ਅਲੋਪ ਹੋ ਰਿਹਾ ਕਿੱਤਾ।
ਹਾਂਜੀ।
ਤੇ ਅੰਕਲ, ਕੀ ਨਾਮ ਆ ਤੁਹਾਡਾ ਜੀ?
ਨਾਮ ਜੀ ਖੇਮਚੰਦ ਆ ਜੀ।
ਤੇ ਕਿਹੜਾ ਪਿੰਡ ਹੈ ਜੀ?
ਤਲਵੰਡੀ ਭਾਈ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਕਿਹੜਾ ਡਿਸਟ੍ਰਿਕਟ? ਹਾਂਜੀ। ਤੇ ਅੰਕਲ, ਕਿੰਨੇ ਸਾਲ ਤੋਂ ਇਹ ਬਣਾ ਰਹੇ ਹੋ ਤੁਸੀਂ?
ਇਹ ਜੀ ਪੈਂਤੀ ਚਾਲੀ ਸਾਲ ਹੋ ਗਏ ਜੀ ਸਾਨੂੰ।
ਠੀਕ ਹੈ ਜੀ। ਅੱਛਾ, ਇਹ ਘੜੇ ਬਣਾ ਰਹੇ ਆ। ਮੈਂ ਤਾਂ ਸ- ਸੋਚਿਆ ਸੀ ਵੀ ਇਹ ਗਮਲੇ ਆ।
ਹਾਂਜੀ, ਘੜੇ। ਨਹੀਂ ਜੀ, ਇਹ ਘੜੇ ਘੜੇ ਬਣ ਰਹੇ ਆ ਇਹ ਜੀ।
ਜਦੋਂ ਮੈਂ ਆਇਆ ਤੁਹਾਡੇ ਕੋਲੇ ਵੀ ਆਹ ਚੱਕ ਤੇ ਤੁਸੀਂ ਗਮਲੇ ਬਣਾਏ ਆ, ਲੇਕਿਨ ਇਹ ਮੈਨੂੰ ਹੁਣ ਤੁਹਾਡੇ ਕੋਲ ਬੈਠੇ ਤੋਂ ਪਤਾ ਲੱਗਿਆ ਵੀ ਇਹ ਤੁਸੀਂ ਘੜੇ ਬਣਾ ਰਹੇ ਆ।
ਹਾਂਜੀ, ਇਹ ਘੜਾ ਤਿਆਰ ਹੋਊਗਾ ਜੀ।
ਹਾਂਜੀ। ਤੇ ਇਹ ਕਾਫੀ ਲੰਬਾ ਪ੍ਰੋਸੈਸ ਆ, ਕਾਫੀ ਮਿਹਨਤ ਹੁੰਦੀ ਹੈ ਜੀ ਇਹ।
ਹਾਂਜੀ, ਇਹ ਬਹੁਤ ਮਿਹਨਤ ਆ ਜੀ ਇਹ।
ਤੇ ਮੁੱਲ ਨਹੀਂ ਦਰਅਸਲ ਮਿਲਦਾ ਜੀ।
ਮੁੱਲ ਨਹੀਂ ਮਿਲਦਾ ਜੀ ਹੁਣ, ਜਿੰਨੀ ਮਿਹਨਤ ਆ ਜੀ ਇੰਨੀ ਮੁੱਲ ਨਹੀਂ ਮਿਲਦਾ ਹੁੰਦਾ ਜੀ ਹੁਣ।
ਦਰਅਸਲ ਹੁਣ ਤੇ ਇਹਦੇ ਵਿੱਚ ਹੁਣ ਅੱਗੇ ਬੱਚੇ ਸਿੱਖ ਰਹੇ ਆ ਜੀ ਕੁਛ ਨਹੀਂ, ਜਾਂ ਅਲੋਪ ਹੋ ਰਿਹਾ ਇਹ ਚੀਜ਼ਾਂ?
ਨਹੀਂ ਜੀ, ਅੱਗੇ ਬਹੁਤ ਘੱਟ ਸਿੱਖਦੇ ਜੀ ਹੁਣ।
ਬੱਚੇ ਨਹੀਂ ਕਰ ਰਹੇ, ਮੁੱਲ ਨਾ ਮਿਲਣ ਕਰਕੇ ਨਹੀਂ ਕਰ ਰਹੇ ਨਾ।
ਹਾਂਜੀ। ਹਾਂਜੀ, ਹੁਣ ਤਾਂ।
ਇਹ ਕਿੰਨੇ ਪ੍ਰੋਸੈਸ ਦੇ ਵਿੱਚੋਂ ਲੰਘਣਾ ਜੀ ਇਹ ਤੁਸੀਂ ਇਹ ਬਣਾਇਆ, ਕੱਲ੍ਹ ਤੁਸੀਂ ਕਹਿੰਦੇ ਬਣਾਇਆ?
ਇਹ ਜੀ ਘੱਟੋ ਘੱਟ ਚਾਰ ਪੰਜ ਦਿਨ ਲੱਗ ਜਾਂਦੇ ਇੱਕ ਮਤਲਬ ਤਿਆਰ ਕਰਨ ਦੇ ਵਿੱਚ ਸਾਰਾ।
ਠੀਕ ਹੈ ਜੀ। ਤੇ ਇਹ ਹੌਲੀ ਹੌਲੀ ਕਿੰਨੇ ਕੁ ਦਿਨਾਂ ਦੇ ਵਿੱਚ ਜਾਣੀ ਕਿ ਪੱਕ ਬਾਅਦ ਦੇ ਵਿੱਚ ਪਕਾਈ ਹੋਊ ਇਹਦੀ, ਕਿੰਨੇ ਕੁ ਦਿਨ ਦੇ ਵਿੱਚ ਤਿਆਰ ਹੋ ਜੂ?
ਪਕਾਈ ਜੀ ਚਾਰ ਦਿਨ ਲੱਗ ਜਾਂਦੇ ਪਕਾਈ ਹੋਣ 'ਤੇ ਜੀ ਇਹਨੂੰ।
ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਦਿਨ ਦੇ ਵਿੱਚ ਕਿੰਨੇ ਕੁ ਤਿਆਰ ਕਰ ਦਿੰਦੇ ਹੋ ਤੁਸੀਂ?
ਕਰਦੇ ਦਸ ਬਾਰਾਂ ਤਿਆਰ ਹੋ ਜਾਂਦੀ ਹੈ ਦਿਨ ਦੇ ਵਿੱਚ।
ਠੀਕ ਹੈ ਜੀ। ਇਹ ਸਾਲ ਦੇ ਵਿੱਚ ਗਿਣਤੀ ਦੇ ਦਿਨ ਹੀ ਹੈ ਜਦੋਂ ਬਣਾਉਂਦੇ ਹੋ ਤੁਸੀਂ?
ਨਹੀਂ ਜੀ, ਇਹ ਬਣਦੇ ਗਰਮੀਆਂ ਵਿੱਚ, ਸਿਆਲ 'ਚ ਨਹੀਂ ਬਣਦੇ।
ਇਹ ਸਿਆਲ 'ਚ ਨਹੀਂ ਬਣਦਾ ਜੀ ਇਹ।
ਹਾਂਜੀ, ਇਹ ਗਰਮੀ ਸ਼ੁਰੂ ਹੁੰਦੀ ਉਦੋਂ ਤਿਆਰ ਹੁੰਦੇ ਇਹ।
ਠੀਕ ਹੈ, ਠੀਕ ਹੈ ਜੀ।
ਸਿਆਲ 'ਚ ਨਹੀਂ ਤਿਆਰ ਹੁੰਦੇ ਇਹ।
ਇਹ ਦੋਸਤੋ, ਇਹ ਸਪੈਸ਼ਲ ਮਿੱਟੀ ਆਉਂਦੀ ਹੈ ਜੀ ਇਹ।
ਹਾਂਜੀ ਹਾਂਜੀ, ਇਹ ਸਪੈਸ਼ਲ ਆ।
ਇਹ ਕਹਿੰਦੇ ਵੀ ਉਹ ਪੰਜਾਬ ਦੀ ਮਿੱਟੀ ਹੈ ਜਿਹੜੀ, ਹਰ ਮਿੱਟੀ ਹੈ ਜਿਹੜੀ ਕੁੱਟਿਆ ਨਹੀਂ ਭੁਰਦੀ, ਉਹ ਟਿਵਾਣਾ ਸਾਹਿਬ ਗੱਲ ਕਰਦੇ ਹੁੰਦੇ ਆ ਜੀ।
ਹਾਂਜੀ, ਇਹ ਸਪੈਸ਼ਲ ਮਿੱਟੀ ਆਉਂਦੀ ਹੈ।
ਤੇ ਇਹ ਸਪੈਸ਼ਲ ਮਿੱਟੀ ਹੈ ਜੀ ਇਹ ਆਪਣੇ
ਇਹ ਉਹੋ ਜਿਹੀ ਮਾੜੀ ਮੋਟੀ ਮਿੱਟੀ ਹੈ ਨਹੀਂ ਜੀ ਇਹ।
ਕੱਸੀਆਂ ਨਹਿਰਾਂ ਦੀ, ਜਿਹੜੀ ਜਾਣੀ ਕਿ ਦੀ ਪਹਾੜਾਂ ਦੇ ਉੱਤੋਂ ਖੁਰ ਕੇ ਆਉਂਦੀ ਹੈ ਮਿੱਟੀ, ਉਹ ਮਿੱਟੀ ਹੈ ਜੀ ਇਹ ਆ ਬਣਾ ਰਹੇ ਆ।
ਹਾਂਜੀ, ਇਹ ਬਹੁਤ ਬਹੁਤ ਵਧੀਆ ਮਿੱਟੀ 'ਤੇ ਬਣਦੇ ਆ ਜੀ। ਮਾੜੀ ਮਿੱਟੀ ਤਾਂ ਊਂ ਹੀ ਨਹੀਂ ਤਿਆਰ ਹੁੰਦਾ।
ਇਹ ਕਾਫੀ ਇੱਕ ਮਹਿੰਗੀ ਆ ਰਹੀ ਹੈ ਜੀ ਮਿੱਟੀ ਇਹ ਅੱਜ ਕੱਲ੍ਹ।
ਹਾਂਜੀ, ਹੈਗੀ ਹੈ ਜੀ ਅੱਠ।
ਇਹ ਵੀ ਇਹ ਵੀ ਠੇਕਾ ਜੀ ਇਹ?
ਠੇਕਾ ਹੀ ਠੇਕਾ, ਠੇਕੇ ਵਾਲੇ ਮਤਲਬ ਗਾਹ ਠੇਕੇ ਵਾਲੇ ਛੱਡਦੇ ਆ ਜੀ ਇਹ।
ਕਿੰਨੇ ਨੂੰ ਟਰਾਲੀ ਸੁੱਟਦੇ ਜੀ ਇਹ?
ਇਹ ਹੈਗੀ ਸਾਢੇ ਅੱਠ ਹਜ਼ਾਰ ਦੀ ਜੀ।
ਬੜੀ ਮਹਿੰਗੀ ਹੈ ਜੀ ਇਹ,
ਹਾਂਜੀ।
ਬੜੀ ਮਿਹਨਤ ਆ। ਤੇ ਇੱਕ ਵਾਰ ਫੇਰ ਅੰਕਲ ਆਪਣਾ ਨਾਮ ਦੱਸ ਦਿਓ ਜੀ।
ਮੈਂ ਨਾਂ ਜੀ ਆਪਣਾ ਖੇਮਚੰਦ ਆ।
ਹਾਂਜੀ, ਕਿੱਥੇ ਟਿਕਾਣਾ ਆਪਣਾ? ਰੇਲਵੇ ਰੋਡ ਦੇ ਕੋਲ ਆ?
ਰੇਲਵੇ ਰੋਡ, ਕਮੇਟੀ ਰੋਡ, ਤਲਵੰਡੀ ਭਾਈ, ਵਾਰਡ ਨੰਬਰ ਅੱਠ, ਦੋਧੀਆਂ ਵਾਲੀ ਗਲੀ।
ਹਾਂਜੀ, ਠੀਕ ਹੈ ਜੀ। ਜੇ ਤੁਹਾਡੇ ਤੋਂ ਘੜੇ ਜਾਂ ਕੋਈ ਹੋਰ ਅ, ਅ, ਮਿੱਟੀ ਦੀ ਆਈਟਮ ਲੈਣੀ ਹੋਵੇ, ਤੁਸੀਂ ਬਹੁਤ ਵਧੀਆ ਬਣਾਉਂਦੇ ਜੀ ਇਹ।
ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਅੰਕਲ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਜੀ, ਓਕੇ, ਠੀਕ ਆ।